ਨੌਜਵਾਨ ਹੁੱਲੜਬਾਜ਼ੀ ਦੇ ਵਿੱਚ ਇਸ ਕਦਰ ਸਟੰਟ ਕਰਨ ਤੇ ਉਤਰ ਆਉਂਦੇ ਨੇ ਕਿ ਇਹਨਾਂ ਨੂੰ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਹੁੰਦੀ। ਅਜਿਹੀਆਂ ਹੀ ਕੁਝ ਤਸਵੀਰਾਂ ਨੇ ਜਿੱਥੇ ਮੁੰਡਾ ਬਾਈਕ ਤੇ ਵੇਖੋ ਕਿਵੇਂ ਸਟੰਟ ਕਰਦਾ ਨਜ਼ਰ ਆ ਰਿਹਾ ਹੈ। ਬਾਈਕ ਦਾ ਅਗਲਾ ਟਾਇਰ ਜਿਹੜਾ ਇਸ ਦੇ ਵੱਲੋਂ ਪੂਰਾ ਚੱਕ ਲਿਆ ਜਾਂਦਾ ਹੈ ਤੇ ਸੜਕ ਤੇ ਇੰਜ ਇਹ ਘੁੰਮਦਾ ਵਿਖਾਈ ਦੇ ਰਿਹਾ। ਤਾਂ ਆਪਣੇ ਨਾਲ ਨਾਲ ਹੋਰਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਇਆ ਜਾ ਰਿਹਾ। ਹਾਲਾਂਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਾਫੀ ਸਵਾਲ ਵੀ ਉੱਠ ਰਹੇ ਨੇ। ਤਾਂ ਦੱਸ ਦਈਏ ਕਿ ਅਕਸਰ ਹੀ ਜਿਹੜੇ ਨੌਜਵਾਨ ਨੇ, ਉਹਨਾਂ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿਸ ਦਾ ਖਮਿਆਜ਼ਾ ਫਿਰ ਮਾੜਾ ਜਿਹੜਾ ਹੈ ਉਹ ਭੁਗਤਣਾ ਪੈਂਦਾ। ਤੇ ਅਜਿਹਾ ਹੀ ਕੁਝ ਹੋਇਆ ਇੱਥੇ, ਜਿੱਥੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਵੱਡਾ ਐਕਸ਼ਨ ਲਿਆ ਗਿਆ ਤੇ ਚਲਾਨ ਕੱਟ ਕੇ ਮੁੰਡੇ ਦੇ ਹੱਥ ਫੜਾ ਦਿੱਤਾ ਗਿਆ। ਤੁਸੀਂ ਵੇਖੋ ਕਿ ਕਿਵੇਂ ਇਸ ਦੇ ਵੱਲੋਂ ਸਟੰਟ ਕੀਤੇ ਜਾ ਰਹੇ ਨੇ। ਬਾਈਕ ਦਾ ਅਗਲਾ ਟਾਇਰ ਬਿਲਕੁਲ ਉੱਪਰ ਚੱਕ ਲਿਆ ਜਾਂਦਾ ਹੈ ਤੇ ਸੜਕ ਤੇ ਇਸ ਤਰੀਕੇ ਨਾਲ ਸਟੰਟਬਾਜ਼ੀ ਕਰ ਰਿਹਾ, ਆਪਣੇ ਨਾਲ ਨਾਲ ਹੋਰਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾ ਰਿਹਾ। ਤਾਂ ਯੂਪੀ ਦੇ ਸ਼ਾਹਜਹਾਂਪੁਰ ਦੀ ਇਹ ਵੀਡੀਓ ਕਾਫੀ ਜ਼ਿਆਦਾ ਇਸ ਵੇਲੇ ਵਾਇਰਲ ਹੋ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰਦਿਆਂ ਮੁੰਡੇ ਦਾ ਚਲਾਨ ਕਰ ਦਿੱਤਾ ਗਿਆ। ਤਾਂ ਹੁਣ ਇਸ ਨੂੰ ਮੋਟਾ ਚਲਾਨ ਜਿਹੜਾ ਹੈ ਉਹ ਕੀਤਾ ਗਿਆ ਤੇ ਪੁਲਿਸ ਨੇ ਸਬਕ ਸਿਖਾਉਣ ਦੇ ਲਈ ਇਸ ਤੋਂ ਮੁਆਫੀ ਵੀ ਮੰਗਵਾਈ ਹੈ। ਨੌਜਵਾਨ ਹੁੱਲੜਬਾਜ਼ੀ ਦੇ ਵਿੱਚ ਇਸ ਕਦਰ ਸਟੰਟ ਕਰਨ ਤੇ ਉਤਰ ਆਉਂਦੇ ਨੇ ਕਿ ਇਹਨਾਂ ਨੂੰ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਹੁੰਦੀ। ਅਜਿਹੀਆਂ ਹੀ ਕੁਝ ਤਸਵੀਰਾਂ ਨੇ ਜਿੱਥੇ ਮੁੰਡਾ ਬਾਈਕ ਤੇ ਵੇਖੋ ਕਿਵੇਂ ਸਟੰਟ ਕਰਦਾ ਨਜ਼ਰ ਆ ਰਿਹਾ ਹੈ। ਬਾਈਕ ਦਾ ਅਗਲਾ ਟਾਇਰ ਜਿਹੜਾ ਇਸ ਦੇ ਵੱਲੋਂ ਪੂਰਾ ਚੱਕ ਲਿਆ ਜਾਂਦਾ ਹੈ ਤੇ ਸੜਕ ਤੇ ਇੰਜ ਇਹ ਘੁੰਮਦਾ ਵਿਖਾਈ ਦੇ ਰਿਹਾ। ਤਾਂ ਆਪਣੇ ਨਾਲ ਨਾਲ ਹੋਰਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਇਆ ਜਾ ਰਿਹਾ। ਹਾਲਾਂਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਾਫੀ ਸਵਾਲ ਵੀ ਉੱਠ ਰਹੇ ਨੇ। ਤਾਂ ਦੱਸ ਦਈਏ ਕਿ ਅਕਸਰ ਹੀ ਜਿਹੜੇ ਨੌਜਵਾਨ ਨੇ, ਉਹਨਾਂ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿਸ ਦਾ ਖਮਿਆਜ਼ਾ ਫਿਰ ਮਾੜਾ ਜਿਹੜਾ ਹੈ ਉਹ ਭੁਗਤਣਾ ਪੈਂਦਾ। ਤੇ ਅਜਿਹਾ ਹੀ ਕੁਝ ਹੋਇਆ ਇੱਥੇ, ਜਿੱਥੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਵੱਡਾ ਐਕਸ਼ਨ ਲਿਆ ਗਿਆ ਤੇ ਚਲਾਨ ਕੱਟ ਕੇ ਮੁੰਡੇ ਦੇ ਹੱਥ ਫੜਾ ਦਿੱਤਾ ਗਿਆ। ਤੁਸੀਂ ਵੇਖੋ ਕਿ ਕਿਵੇਂ ਇਸ ਦੇ ਵੱਲੋਂ ਸਟੰਟ ਕੀਤੇ ਜਾ ਰਹੇ ਨੇ। ਬਾਈਕ ਦਾ ਅਗਲਾ ਟਾਇਰ ਬਿਲਕੁਲ ਉੱਪਰ ਚੱਕ ਲਿਆ ਜਾਂਦਾ ਹੈ ਤੇ ਸੜਕ ਤੇ ਇਸ ਤਰੀਕੇ ਨਾਲ ਸਟੰਟਬਾਜ਼ੀ ਕਰ ਰਿਹਾ, ਆਪਣੇ ਨਾਲ ਨਾਲ ਹੋਰਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾ ਰਿਹਾ। ਤਾਂ ਯੂਪੀ ਦੇ ਸ਼ਾਹਜਹਾਂਪੁਰ ਦੀ ਇਹ ਵੀਡੀਓ ਕਾਫੀ ਜ਼ਿਆਦਾ ਇਸ ਵੇਲੇ ਵਾਇਰਲ ਹੋ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰਦਿਆਂ ਮੁੰਡੇ ਦਾ ਚਲਾਨ ਕਰ ਦਿੱਤਾ ਗਿਆ। ਤਾਂ ਹੁਣ ਇਸ ਨੂੰ ਮੋਟਾ ਚਲਾਨ ਜਿਹੜਾ ਹੈ ਉਹ ਕੀਤਾ ਗਿਆ ਤੇ ਪੁਲਿਸ ਨੇ ਸਬਕ ਸਿਖਾਉਣ ਦੇ ਲਈ ਇਸ ਤੋਂ ਮੁਆਫੀ ਵੀ ਮੰਗਵਾਈ ਹੈ। ਨੌਜਵਾਨ ਹੁੱਲੜਬਾਜ਼ੀ ਦੇ ਵਿੱਚ ਇਸ ਕਦਰ ਸਟੰਟ ਕਰਨ ਤੇ ਉਤਰ ਆਉਂਦੇ ਨੇ ਕਿ ਇਹਨਾਂ ਨੂੰ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਹੁੰਦੀ। ਅਜਿਹੀਆਂ ਹੀ ਕੁਝ ਤਸਵੀਰਾਂ ਨੇ ਜਿੱਥੇ ਮੁੰਡਾ ਬਾਈਕ ਤੇ ਵੇਖੋ ਕਿਵੇਂ ਸਟੰਟ ਕਰਦਾ ਨਜ਼ਰ ਆ ਰਿਹਾ ਹੈ। ਬਾਈਕ ਦਾ ਅਗਲਾ ਟਾਇਰ ਜਿਹੜਾ ਇਸ ਦੇ ਵੱਲੋਂ ਪੂਰਾ ਚੱਕ ਲਿਆ ਜਾਂਦਾ ਹੈ ਤੇ ਸੜਕ ਤੇ ਇੰਜ ਇਹ ਘੁੰਮਦਾ ਵਿਖਾਈ ਦੇ ਰਿਹਾ। ਤਾਂ ਆਪਣੇ ਨਾਲ ਨਾਲ ਹੋਰਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਇਆ ਜਾ ਰਿਹਾ। ਹਾਲਾਂਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਾਫੀ ਸਵਾਲ ਵੀ ਉੱਠ ਰਹੇ ਨੇ। ਤਾਂ ਦੱਸ ਦਈਏ ਕਿ ਅਕਸਰ ਹੀ ਜਿਹੜੇ ਨੌਜਵਾਨ ਨੇ, ਉਹਨਾਂ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿਸ ਦਾ ਖਮਿਆਜ਼ਾ ਫਿਰ ਮਾੜਾ ਜਿਹੜਾ ਹੈ ਉਹ ਭੁਗਤਣਾ ਪੈਂਦਾ। ਤੇ ਅਜਿਹਾ ਹੀ ਕੁਝ ਹੋਇਆ ਇੱਥੇ, ਜਿੱਥੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਵੱਡਾ ਐਕਸ਼ਨ ਲਿਆ ਗਿਆ ਤੇ ਚਲਾਨ ਕੱਟ ਕੇ ਮੁੰਡੇ ਦੇ ਹੱਥ ਫੜਾ ਦਿੱਤਾ ਗਿਆ। ਤੁਸੀਂ ਵੇਖੋ ਕਿ ਕਿਵੇਂ ਇਸ ਦੇ ਵੱਲੋਂ ਸਟੰਟ ਕੀਤੇ ਜਾ ਰਹੇ ਨੇ। ਬਾਈਕ ਦਾ ਅਗਲਾ ਟਾਇਰ ਬਿਲਕੁਲ ਉੱਪਰ ਚੱਕ ਲਿਆ ਜਾਂਦਾ ਹੈ ਤੇ ਸੜਕ ਤੇ ਇਸ ਤਰੀਕੇ ਨਾਲ ਸਟੰਟਬਾਜ਼ੀ ਕਰ ਰਿਹਾ, ਆਪਣੇ ਨਾਲ ਨਾਲ ਹੋਰਾਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾ ਰਿਹਾ। ਤਾਂ ਯੂਪੀ ਦੇ ਸ਼ਾਹਜਹਾਂਪੁਰ ਦੀ ਇਹ ਵੀਡੀਓ ਕਾਫੀ ਜ਼ਿਆਦਾ ਇਸ ਵੇਲੇ ਵਾਇਰਲ ਹੋ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰਦਿਆਂ ਮੁੰਡੇ ਦਾ ਚਲਾਨ ਕਰ ਦਿੱਤਾ ਗਿਆ। ਤਾਂ ਹੁਣ ਇਸ ਨੂੰ ਮੋਟਾ ਚਲਾਨ ਜਿਹੜਾ ਹੈ ਉਹ ਕੀਤਾ ਗਿਆ ਤੇ ਪੁਲਿਸ ਨੇ ਸਬਕ ਸਿਖਾਉਣ ਦੇ ਲਈ ਇਸ ਤੋਂ ਮੁਆਫੀ ਵੀ ਮੰਗਵਾਈ ਹੈ।